ਹਾਂਜੀ ਬਾਈ ਅੱਜ ਅਸੀਂ ਫੂਕਣ ਜਾ ਰਹੇ ਆ ਗੁੱਡੀ ਜਿਵੇਂ ਸਭ ਨੂੰ ਪਤਾ ਹੀ ਆ ਕਿ ਇਹ ਬਹੁਤ ਪੁਰਾਣਾ ਰਿਵਾਜ ਆ ਤੇ ਮੀਂਹ ਪਉਣ ਲਈ ਇੱਕ ਨਾ ਰੱਬ ਅੱਗੇ ਆਪਾਂ ਇਕੱਠੇ ਹੋ ਕੇ ਅਰਦਾਸ ਕਰਦੇ ਆ ਪਰ ਹੁਣ ਜਮਾਨੇ ਦੇ ਚੇਂਜ ਹੋਣ ਨਾਲ ਨਾਲ ਸਾਰੇ ਰੀਤੀ ਰਿਵਾਜ ਵੀ ਖਤਮ ਹੋ ਗਏ ਆ ਪਰ ਸਾਡੇ ਪਿੰਡ ਦੇ ਫੇਰ ਵੀ ਕੁਝ ਸੂਝਵਾਨ ਬੰਦਿਆਂ ਨੇ ਇਹ ਰੀਤੀ ਰਿਵਾਜ ਨੂੰ ਮੁੜ ਦਹਰਾਉਣ ਦੀ ਮਤਲਬ ਵਧੀਆ ਇੱਕ ਕੋਸ਼ਿਸ਼ ਹਿੰਮਤ ਕੀਤੀ ਆ ਇਹ ਹੈਗੀ ਬਾਈ ਸਾਡੇ ਪਿੰਡ ਮੀਆਂਪਰ ਜੋ ਕਿ ਜ਼ਿਲ੍ਹਾ ਰੋਪੜ ਵਿੱਚ ਪੈਂਦਾ ਸਾਰੀ ਵੀਡੀਓ ਉੱਥੋਂ ਦੀ ਆ ਤੇ ਆਜੋ ਤੁਹਾਨੂੰ ਦਿਖਾਉਨੇ ਆਪਾਂ ਸਟਾਰਟਿੰਗ ਤੋਂ ਤੇ ਹਾਂਜੀ ਦੇਖੋ ਸਾਡੇ ਬਜ਼ੁਰਗ ਅੰਕਲ ਵੀਰ ਭਰਾ ਸਾਰੇ ਬੈਠੇ ਨੇ ਤੇ ਉਧਰ ਸਾਡੀ ਬੀਬੀਆਂ ਭੈਣਾਂ ਵੱਲੋਂ ਮਤਲਬ ਪੂਰਾ ਗੁੱਡੀ ਦਾ ਹਾਰ ਸ਼ਿੰਗਾਰ ਜੋਰਾ ਸ਼ੋਰਾ ਤੇ ਚੱਲ ਰਿਹਾ ਹੈ ਤੇ ਤੁਹਾਨੂੰ ਦਿਖਾਉਨੇ ਆ ਪੂਰਾ ਲਾਈਵ ਨਾਲ ਦੀ ਨਾਲ ਦੇਖੋ ਬਾਈ ਪੂਰਾ ਗੁੱਡੀ ਦੀ ਸਜਾਵਟ ਹੋ ਰਹੀ ਆ ਚਲੋ ਜੀ ਗੁੱਡੀ ਦੇ ਪੂਰੇ ਲਿਪਸਟਿਕਲ ਪੋਸਟਿਕ ਹਾਰ ਸ਼ਿੰਗਾਰ ਪੂਰਾ ਮੇਕਅਪ ਹੋ ਰਿਹਾ ਤੇ ਬਿੰਦੀ ਵੀ ਲਾ ਦਿੱਤੀ ਗਈ ਬਾਈ ਪਰ ਇਹਨੂੰ ਵਿਚਾਰੀ ਨੂੰ ਕੀ ਪਤਾ ਕਿ ਅੱਜ ਜੈਦੀ ਹੈ ਤਾਂ ਮੌਤ ਹੀ ਆ। ਚਲੋ ਕੋਈ ਗੱਲ ਨਹੀਂ ਆਜੋ ਦੇਖਦੇ ਆ ਅੱਗੇ। ਤੇ ਲੋਈ ਸਾਡੇ ਪਿੰਡ ਦੇ ਬੜੇ ਸੂਝਵਾਨ ਅੰਕਲ ਜੱਸਾ ਅੰਕਲ ਕਰ ਰਹੇ ਨੇ ਗੁੱਡੀ ਦੇ ਅੰਤਮ ਯਾਤਰਾ ਦੀ ਤਿਆਰੀ ਮਲਵਾਰਥੀ ਰੇੜੀ ਕਰ ਰਹੇ ਨੇ ਨਾਲ ਦੀ ਨਾਲ ਗੁੱਡੀ ਦਾ ਹਾਰ ਸ਼ਿੰਗਾਰ ਪੂਰਾ ਹੋ ਰਿਹਾ ਬਾਈ। ਦੇਖੋ ਪੂਰੀ ਮਿਹਨਤ ਨਾਲ ਮਤਲਬ ਵਧੀਆ ਤਿਆਰ ਕੀਤੀ ਗਈ ਬਾਈ ਸਾਡੀ ਗੁੱਡੀ ਤੁਹਾਨੂੰ ਦਿਖਾਉਣੇ ਐਂਡ 'ਚ ਪੂਰੀ ਪ੍ਰੋਪਰ ਜਦੋਂ ਆਪਣੀ ਰੇੜੀ ਤਿਆਰ ਹੋ ਜੂਗੀ। ਤੇ ਲੋਈ ਸਾਡੀਆਂ ਬੀਬੀਆਂ ਭੈਣਾਂ ਵੱਲੋਂ ਗੁੱਡੀ ਨੂੰ ਪੂਰੀ ਮਿਹਨਤ ਮਤਲਬ ਤਰੀਕੇ ਨਾਲ ਜਿਵੇਂ ਆਪਾਂ ਪਾਰਲਰ ਜਣੀ ਤਿਆਰ ਕਰਦੇ ਹੁੰਦੇ ਬਹੁਤ ਵਧੀਆ ਤੇ ਤਿਆਰ ਕੀਤੀ ਬਾਈ ਦੇਖ ਲਓ ਲਹਿੰਗਾ ਲੂੰਗਾ ਪਾ ਕੇ ਪੂਰਾ ਤੇ ਬਾਲੀ ਸੋਹਣੀ ਲੱਗਦੀ ਯਾਰ ਹਨਾ ਤੇ ਦੇਖੋ ਅੰਕਲ ਜੀ ਵੱਲੋਂ ਬਾਈ ਆਰਥੀ ਦੇ ਵੀ ਪੂਰੀ ਮਿਹਨਤ ਲਾਈ ਗਈ ਆ ਆਰਥੀ ਵੀ ਪੂਰੀ ਰੈਡੀ ਆ ਤੇ ਲੋ ਜੀ ਸਾਰੇ ਤਰ੍ਹਾਂ ਦੇ ਨੇ ਗੁੱਡੀ ਨਾਲ ਕੱਲੇ ਕੱਲੇ ਕਰਕੇ ਫੋਟੋ ਆ ਦੇਖੋ ਤੇ ਲੋ ਜੀ ਸਾਡੀ ਪਿਆਰੀ ਗੁੱਡੀ ਦਾ ਆ ਗਿਆ ਅੰਤਿਮ ਸਮਾਂ ਰੈਡੀ ਅੰਕਲ ਜੀ ਨੇ ਚੱਕ ਕੇ ਬਾਈ ਗੁੱਡੀ ਆਰਤੀ ਦੇ ਤੇ ਦੇਖੋ ਤੇ ਆ ਦੇਖੋ ਇਹ ਲੈ ਕੇ ਚੱਲੇ ਆ ਗੁੱਡੀ ਦੀ ਆਰਤੀ ਨੂੰ ਨਾਲ ਨਾਲ ਤੇ ਬੀਬੀਆਂ ਭੈਣਾਂ ਦਾ ਵੀ ਦੇਖੋ ਜੀ ਪਿੱਛੇ ਪੂਰਾ ਕਾਠ ਆ ਰਿਹਾ ਏ ਤੇ ਬਾਈ ਦੇਖੋ ਕਿ ਮਸਾਰਿਆਂ ਦੇ ਮੂੰਹ ਮਰਾਸ਼ਾ ਨਾਲ ਭਰੇ ਹੋਏ ਨੇ ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੈ ਤੇ ਪਿੱਛੇ ਅੰਕਲ ਜੀ ਵੀ ਗੁੱਡੀ ਦਾ ਗਾਣ ਲੈ ਕੇ ਆ ਰਹੇ ਨੇ ਤੇ ਦੇਖੋ ਅਸੀਂ ਆਪਣੇ ਪਿੰਡ ਮੀਆਪੁਰ ਦੇ ਬਾਜ਼ਾਰ ਵਿੱਚੋਂ ਹੀ ਲੰਘ ਰਹੇ ਹਾਂ ਤੇ ਦੇਖੋ ਜੀ ਕਿੰਨਾ ਇਕੱਠ ਹੋਇਆ ਪਿਆ ਲੋ ਜੀ ਗੁੱਡੀ ਫੁਕਣ ਦੀ ਪੂਰੀ ਪੂਰੀ ਤਿਆਰੀ ਬਣ ਚੁੱਕੀ ਆ ਸਾਰੇ ਇੱਕ ਸਾਈਡ ਬੰਦੇ ਇੱਕ ਸਾਈਡ ਆਪਣੀਆਂ ਮਾਵਾ ਭੈਣਾਂ ਖੜੀਆਂ ਨੇ ਤੇ ਅੰਕਲ ਜੀ ਨੂੰ ਦੇਖੋ ਕਿੰਨਾ ਜ਼ਿਆਦਾ ਦੁੱਖਾਂ ਦਾ ਦਰਦ ਬਾਪਾ ਹੁਣ ਇਹ ਤਾਂ ਇਹਨੂੰ ਹਜੇ ਇਹ ਆਪਣਾ ਗੱਲਬਾਤ ਹੀ ਨਹੀਂ ਹੋਈ ਆ ਆਏ مانا ڏساري ائين ਹਾਈ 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 ਹਾਂ ਵੀ ਲਾ ਕੇ ਕੰਮ ਨਹੀਂ ਲੋ ਜੀ ਗੁੱਡੀ ਦੀ ਅੰਤਿਮ ਚਿਤਾ ਜਾਗ ਰਹੀ ਹੈ ਤੇ ਸਾਰੇ ਪਿੰਡ ਦੇ ਬਾਈ ਚੱਲੇ ਆਪ ਦਾ ਆਦੇਕਾਰ ਦੀ ਵੈਸੇ ਲੰਗਰ ਦਾ ਬਹੁਤ ਵਧੀਆ ਪ੍ਰੋਗਰਾਮ ਕਰਿਆ ਹੋਇਆ ਵੀਰਾਂ ਨੇ ਪਾਣੀ ਠੰਡਾ ਨਾਲ ਮਿੱਠੇ ਚੌਲ ਤੇ ਹਾਂਜੀ ਵਾਹਿਗੁਰੂ ਸੁੱਖ ਰੱਖੇ ਜਾ ਰਹੇ ਆਪੋ ਆਪਣੇ ਘਰੇ ਸਾਰੇ ਤੇ ਬਾਕੀ ਬਾਈ ਗੁੱਡੀ ਵੀ ਹੁਣ ਹੋ ਗਈ ਆ ਦੇਖਦੇ ਹਾਂ ਔਰ ਮੀ ਰੱਬ ਨੂੰ ਪਉਣਾ ਚਾਹੀਦਾ ਹੈ ਜੀ ਠੀਕ ਹੈ ਬਾਕੀ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਪਲੀਜ਼ ਜ਼ਰੂਰ ਕਰਦੇ ਹੋ ਠੀਕ ਹੈ ਓਕੇ ਜੀ ਬਾਈ ਟਾਟਾ